ਨਬ ਜਿਲ ਬ੍ਰੀਕ ਕਾਂਡ ਦੌਰਾਨ ਫਰਾਰ ਹੋਏ ਖਾਲਿਸਤਾਨ ਲਿਬਰੇਸ਼ਨ ਫੋਰਸ ਦੇ ਅਤਵਾਦੀ ਹਰਮਿੰਦਰ ਸਿੰਘ ਮਿੰਟੂ ਨੂੰ ਦਿੱਲੀ ਪੁਲਿਸ ਵੱਲੋਂ ਪਟਿਆਲਾ ਹਾਊਸ ਕੋਰਟ ਵਿਖੇ ਪੇਸ਼ ਕੀਤਾ ਗਿਆ ਜਿੱਥੇ ਮਾਨਯੋਗ ਅਦਾਲਤ ਨੇ ਉਸ ਨੂੰ 14 ਦਿਨ ਦੀ ਜੁਡੀਸ਼ੀਅਲ ਹਿਰਾਸਤ ਵਿੱਚ ਭੇਜ ਦਿੱਤਾ ਮਿੰਟੂ ਨੂੰ ਪੰਜਾਬ ਲਿਆਉਣ ਲਈ ਹੁਣ 14 ਦਸੰਬਰ ਨੂੰ ਸਪੈਸ਼ਲ ਕੋਰਟ 'ਚ ਪੇਸ਼ ਹੋ ਕੇ ਇਜਾਜ਼ਤ ਲੈਣੀ ਪਵੇਗੀ ਦਿੱਲੀ ਪੁਲਿਸ ਨੇ ਜੋ ਐਫ ਆਈ ਆਰ ਦਰਜ ਕੀ ਹੈ ਉਸ ਵਿੱਚ ਉਹਨਾਂ ਨੇ ਅੱਜ ਇਸ ਦਾ ਪੀਸੀ ਰਿਮਾਂਡ ਅੱਜ ਤੱਕ ਉਸ ਨੂੰ ਪੇਸ਼ ਕੀਤਾ ਹੈ ਇਸ ਨੂੰ और कोर्ट ने जो है ये पूछा कि इसको क्या पी और चाहिए जहाँ आप जैसी भेजना चाहते हैं तो उन्होंने कहा कि नहीं इसको जुडिशियल कस्टडी में भेज दें अब उनको किसी और नहीं चाहिए इसलिए उसको जो है जुडिशल कस्टडी में भेज दिया गया पंजाब पुलिस की तरफ पंजाब पुलिस की तरफ से जो है एक एप्लीकेशन उन्होंने लगाई ट्रांजिट रिमांड के लिए और क्योंकि ये स्पेशल कोर्ट का मैटर है इसलिए इस कोर्ट ने ਇਹ ਆਰਡਰ ਕੀਤਾ ਹੈ ਕਿ ਆਪ ਸਪੈਸ਼ਲ ਕੋਰਟ ਮੇਂ ਪੇਸ਼ ਹੋइए 14 ਤਰੀਕ ਕੋ 14 12 ਕੋ ਉਸ ਕੋਰਟ ਮੇਂ ਹੀ ਇਸ ਮੈਟਰ ਦੀ ਇਸ ਐਪਲੀਕੇਸ਼ਨ ਕੀ ਸੁਣਵਾਈ ਹੋਵੇ ਮਿੰਟੂ ਨੂੰ ਪੰਜਾਬ ਲਿਆਉਣ ਲਈ ਹੁਣ ਪੰਜਾਬ ਪੁਲਿਸ ਨੂੰ 2 ਦਿਨਾਂ ਦਾ ਇੰਤਜ਼ਾਰ ਕਰਨਾ ਪਏਗਾ ਨਵੀਂ ਦਿੱਲੀ ਤੋਂ ਕਮਲ ਕੁਮਾਰ ਜਾਗਬਾਨੀ ਟੀਵੀ